ਪੰਜਾਬ ਚ ਨਿਕਲੀ ਲੇ'ਬਰ ਇੰਸ'ਪੈਕਟਰ ਗ੍ਰੇਡ 1 ਦੀ ਭਰਤੀ, ਬੀਏ ਜਾਂ ਕੋਈ ਵੀ ਡਿਗਰੀ ਗ੍ਰੈਜੂਏਟ ਕਰ ਸਕਦੇ ਨੇ ਅਪਲਾਈ। 35,000 ਦੇ ਕਰੀਬ ਹੋਵੇਗੀ ਸ਼ੁਰੂਆਤੀ ਤਨਖਾਹ। ਪੂਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ, ਪਹਿਲਾਂ ਵੀਡੀਓ ਨੂੰ ਲਾਈਕ ਕਰਕੇ ਸ਼ੇਅਰ ਕਰ ਦਿਓ। ਅਧੀਨ ਸੇਵਾਵਾਂ ਚੋਣ ਬੋਰਡ ਪੰਜਾਬ ਵੱਲੋਂ ਇਸ਼ਤਿਹਾਰ ਨੰਬਰ 2 ਆਫ 2024 ਰਾਹੀਂ ਕਿਰਤ ਇੰਸਪੈਕਟਰ ਗ੍ਰੇਡ 1 ਦੀਆਂ 52, ਟੈਕਨੀਸ਼ੀਅਨ ਗ੍ਰੇਡ 1 ਦੀਆਂ 2, ਟੈਕਨੀਸ਼ੀਅਨ ਗ੍ਰੇਡ 3 ਦੀਆਂ 4, ਟੈਕਨੀਕਲ ਅਫਸਰ ਦੀ ਇੱਕ ਪੋਸਟਾਂ ਦੇ ਲਈ ਭਰਤੀ ਕੱਢੀ ਗਈ ਹੈ। ਪੋਸਟਾਂ ਭਰਨ ਦੇ ਲਈ ਮਿਤੀ 16 ਫਰਵਰੀ ਤੋਂ 11 ਮਾਰਚ 2024 ਤੱਕ ਹੈ। ਅਸਾਮੀਆਂ ਦਾ ਕੈਟਾਗਰੀ ਵਾਈਜ਼ ਵਰਗੀਕਰਨ ਵੀਡੀਓ ਵਿੱਚ ਦਿਖਾਈ ਦਿੱਤਾ ਜਾ ਰਿਹਾ ਹੈ। ਕਿਰਤ ਇੰਸਪੈਕਟਰ ਗ੍ਰੇਡ 1 ਲਈ ਸਾਰੇ ਗ੍ਰੈਜੂਏਟ ਅਪਲਾਈ ਕਰ ਸਕਦੇ ਨੇ ਤੇ ਬਾਕੀ ਪੋਸਟਾਂ ਲਈ ਐਜੂਕੇਸ਼ਨ ਕੁਆਲੀਫਿਕੇਸ਼ਨ ਤਸਵੀਰਾਂ ਵਿੱਚ ਦਿਖਾਏ ਜਾ ਰਹੇ ਅਨੁਸਾਰ ਹੈ। ਜਨਰਲ ਕੈਟਾਗਰੀ ਲਈ ਉਮਰ ਸੀਮਾ 18 ਤੋਂ 37 ਸਾਲ ਅਤੇ ਬਾਕੀ ਕੈਟਾਗਰੀਆਂ ਲਈ ਉਮਰ ਸੀਮਾ 'ਚ ਛੋਟ ਸਕਰੀਨ ਤੇ ਦਿਖਾਈ ਦੇ ਰਹੇ ਅਨੁਸਾਰ ਹੈ। ਫੀਸ ਦਾ ਵੇਰਵਾ: ਆਮ ਵਰਗ ਜਨਰਲ ਕੈਟਾਗਰੀ ਲਈ, ਸੁਤੰਤਰਤਾ ਸੰਗਰਾਮੀਆਂ ਲਈ, ਖਿਡਾਰੀਆਂ ਲਈ 1000 ਰੁਪਏ, ਐਸਸੀ, ਬੀਸੀ ਤੇ ਈਡਬਲਯੂਐਸ ਲਈ 250 ਰੁਪਏ, ਸਾਬਕਾ ਫੌਜੀ ਤੇ ਆਸ਼ਰਿਤ ਲਈ 200 ਰੁਪਏ, ਹੈਂਡੀਕੈਪਟ ਲਈ 500 ਰੁਪਏ ਹੈ। ਇਹਨਾਂ ਪੋਸਟਾਂ ਲਈ ਤੁਸੀਂ ਸਕਰੀਨ ਤੇ ਦਿਖਾਈ ਦੇ ਰਹੀ ਵੈਬਸਾਈਟ ਤੇ ਅਪਲਾਈ ਕਰ ਸਕਦੇ ਹੋ। ਦੋਸਤੋ, ਵੀਡੀਓ ਨੂੰ ਲਾਈਕ ਕਰਕੇ ਸ਼ੇਅਰ ਕਰ ਦਿਓ ਤਾਂ ਜੋ ਕਿਸੇ ਦਾ ਭਲਾ ਹੋ ਸਕੇ।